ਸੀ। ਤੁਸੀਂ ਕਿਹਾ ਹੜ੍ਹਾਂ ਦਾ ਪਾਣੀ ਕਈਆਂ ਨੂੰ ਤਬਾਹ ਕਰ ਗਿਆ ਤੇ ਕਈਆਂ ਨੂੰ ਘਿਓ ਵਾਂਗ ਲੱਗਿਆ, ਇਹ ਕਿੱਥੋਂ ਨਿਕਲੀ ਗੱਲ?
ਇਹ ਜਦੋਂ ਹੜ੍ਹ ਆਏ ਸੀ ਨਾ ਰਾਜਵੀਰ, ਤੇ ਲੋਕਾਂ ਦੀ ਹਾਲਤ ਜਿਹੜੀ ਉਹ ਬਹੁਤ ਬੱਤਰ ਹੋ ਚੁੱਕੀ ਸੀ। ਉੱਥੇ ਪਾਣੀ ਪਾਣੀ ਸੀਗਾ, ਬੱਚੇ ਮਤਲਬ ਕੁਰਲਾ ਰਹੇ ਸੀਗੇ, ਕਈਆਂ ਨੂੰ ਬਾਹਰ ਕੱਢਣਾ ਸੀਗਾ, ਕਈਆਂ ਕੋਲ ਰੋਟੀ ਪਾਣੀ ਦਾ ਵੀ ਇੰਤਜ਼ਾਮ ਹੈ ਨਹੀਂ ਸੀਗਾ, ਵੀ ਮਤਲਬ ਜਿਹੜੇ ਰੋਜ਼ ਹੀ ਹੈਂਡ ਟੂ ਮਾਊਥ ਨੇ, ਡੇਲੀ ਕਮਾ ਕੇ ਤੇ ਡੇਲੀ ਖਾਣਾ, ਬਹੁਤ ਬੁਰੀ ਹਾਲਤ ਹੋ ਗਈ ਸੀ ਉਹਨਾਂ ਦੀ। ਔਰ ਲੋਕਾਂ ਨੇ ਦਰਦ ਵੀ ਬਹੁਤ ਵਿਖਾਇਆ, ਪੰਜਾਬ ਦਿਆਂ ਨੇ, ਪੰਜਾਬ ਦੀਆਂ ਬਾਹਰਲੇ ਜਿਹੜੇ ਪੰਜਾਬ ਤੋਂ ਬਾਹਰਲੇ ਰਾਜ ਨੇ ਉਹਨਾਂ ਨੇ ਤੇ ਬਾਹਰਲੇ ਮੁਲਕਾਂ ਵਾਲਿਆਂ ਵੀ। ਕੋਈ ਕਿਸੇ ਨੇ ਕੋਈ ਮਦਦ ਕਰਨ ਦੇ ਵਿੱਚ ਕਸਰ ਨਹੀਂ ਛੱਡੀ, ਵੀ ਜਿਹਨੂੰ ਜਿੱਥੇ ਕੁਝ ਦਿਸਿਆ ਜਾਂ ਜਿਹੜਾ ਕੋਈ ਐਫਰਟ ਕਰ ਸਕਦਾ ਸੀ, ਚਾਹੇ ਉਹ ਫਿਜ਼ੀਕਲੀ ਤੌਰ ਦੇ ਉੱਤੇ ਸੀਗਾ, ਚਾਹੇ ਉਹ ਪੈਸੇ ਦੇ ਤੌਰ ਦੇ ਉੱਤੇ ਸੀਗਾ, ਚਾਹੇ ਉਹ ਰਾਸ਼ਨ ਦੇ ਤੌਰ ਦੇ ਉੱਤੇ ਸੀਗਾ, ਚਾਹੇ ਉਹ ਹਮਦਰਦੀ ਦੇ ਤੌਰ ਦੇ ਉੱਤੇ ਸੀਗਾ, ਹਰ ਬੰਦੇ ਨੇ ਆਪਣਾ ਦਰਦ ਵਿਖਾਇਆ। ਕੁਝ ਲੋਕ ਨਾ ਇਹੋ ਜਿਹੇ ਵੀ ਹੁੰਦੇ ਨੇ, ਵੀ ਮੈਂ ਨਹੀਂ ਕਹਿੰਦਾ ਦੁਨੀਆ 'ਚ ਕੋਈ ਦੁੱਧ ਧੋਤਾ ਕੋਈ ਸਾਰੀ ਦੁਨੀਆ ਮਤਲਬ ਕੋਈ ਬੰਦਾ ਗਲਤ ਕੰਮ ਨਹੀਂ ਕਰਦਾ ਹੋਊਗਾ, ਪਰ ਇਹੋ ਜਿਹੀਆਂ ਚੀਜ਼ਾਂ ਦਾ ਵੀ, ਇਹੋ ਜਿਹੀਆਂ ਮੁਸ਼ਕਲਾਂ ਦਾ ਵੀ, ਇਹੋ ਜਿਹੇ ਵਿਪਤਾ ਜਿਹਨੂੰ ਕਹਿ ਦਿੰਦੇ ਆ, ਇਹੋ ਜਿਹੀ ਆਪਦਾ ਦਾ ਵੀ ਕਈ ਲੋਕ ਬੜਾ ਫਾਇਦਾ ਉਠਾਉਂਦੇ ਨੇ। ਸਾਡੇ ਸ਼ਹਿਰ 'ਚ ਇੱਕ ਦੋ ਲੀਡਰ ਨੇ ਜਿਨ੍ਹਾਂ ਨੇ ਮੇਰੇ ਖਿਆਲ ਕੋਈ ਘਰ ਹੀ ਨਹੀਂ ਛੱਡਿਆ ਕਿ ਕੋਈ ਦੋ ਲੱਖ ਲਿਆ, ਕਿਸੇ ਕੋਲ ਪੰਜ ਲੱਖ ਲਿਆ, ਕਿਸੇ ਕੋਲ, ਮਤਲਬ ਬੰਦੇ ਦੀ ਹੈਸੀਅਤ ਮੁਤਾਬਕ ਪੈਸੇ ਇਕੱਠੇ ਕੀਤੇ ਗਏ ਹੜ੍ਹਾਂ ਦੇ ਵਿੱਚ।
ਹੜ੍ਹਾਂ ਦੇ ਵਿੱਚ।